ਸਤਿ ਸ਼੍ਰੀ ਅਕਾਲ ਜੀ ਸਾਰਿਆਂ ਭਰਾਵਾਂ ਨੂੰ, ਕੀ ਹਾਲ ਚਾਲ ਨੇ? ਸਵਾਗਤ ਆ ਕਿਸਾਨ ਵੀਰੋ ਤੁਹਾਡਾ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਅੱਜ ਦੀ ਵੀਡੀਓ ਫਿਲਮਾਉਣ ਦੇ ਲਈ ਮੈਂ ਇਸ ਟਾਈਮ ਮੌਜੂਦ ਆ ਮਿੱਤਰੋ ਪਿੰਡ ਥੰਮਣ ਵਾਲੇ ਦੇ ਵਿੱਚ। ਥੰਮਣ ਵਾਲਾ ਪਿੰਡ ਆ ਜਿਹੜਾ ਮਿੱਤਰੋ ਜ਼ਿਲ੍ਹੇ ਮੋਗੇ ਦਾ ਮਨਮੱਤਾ ਨਗਰ ਆ ਤੇ ਬਘੇਲੇ ਦਾ ਗਵੰਡੀ ਪਿੰਡ ਆ, ਖਖਰਾਣੇ ਦਾ ਗਵੰਡੀ ਪਿੰਡ ਆ। ਜਿਸ ਘਰ ਦੇ ਵਿੱਚ ਮੈਂ ਮੌਜੂਦ ਆ ਮਿੱਤਰੋ, ਘਰੇਲੂ ਪਰਿਵਾਰ ਆ ਤੇ ਇੱਕ ਸਾਹੀਵਾਲ ਤੇ ਗਿਰ ਨਸਲ ਦੇ ਵਿੱਚ ਕ੍ਰਾਸ ਪੈਂਦੀ ਗਾਂ, ਸੀਲ ਠੰਡੀ, ਵਿਕਾਊ ਆ। ਕਿੰਨੇ ਦਿਨਾਂ ਦੀ ਕੱਚੀ ਆ, ਕੀ ਇਹਦਾ ਬਾਈ ਰੇਟ ਕਰਦਾ ਵਾ, ਕੀ ਜਾਣਕਾਰੀ ਦਿੰਦਾ ਵਾ, ਸਾਰੀ ਗੱਲਬਾਤ ਹੀ ਕਰ ਲੈਂਦੇ। ਆਓ ਮਿਲਦੇ ਆ ਬਾਈ ਨੂੰ, ਆਪਾਂ ਕਰਦੇ ਗੱਲਬਾਤ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ੍ਰੀ ਅਕਾਲ ਜੀ।
ਕੀ ਹਾਲ ਆ ਮਹਾਰਾਜ ਜੀ?
ਠੀਕ ਹੈ ਜੀ, ਬਹੁਤ ਵਧੀਆ, ਤੁਸੀਂ ਦੱਸੋ?
ਸਿਹਤਾਂ ਦੇ ਪਰਿਵਾਰ ਸੁਣਾਓ ਪਹਿਲਾਂ।
ਠੀਕ ਹੈ ਜੀ, ਬਹੁਤ ਵਧੀਆ।
ਅੱਛਾ, ਨਾਮ ਦੱਸ ਦਈਏ ਕਿਹੜਾ ਜੀ ਆਪਣਾ ਜੀ?
ਗੁਰਤੇਜ ਸਿੰਘ ਜੀ, ਬਾਬੇ ਕੇ।
ਗੁਰਤੇਜ ਸਿੰਘ ਬਾਬੇ ਕੇ।
ਬਾਬੇ ਕੇ।
ਗੁਰਤੇਜ ਬਾਈ, ਗਾਂ ਵੇਚਣੀ ਇੱਕ ਹਨਾ? ਇਹ ਕਿੰਨਵਾਂ ਸੂਆ ਸੂੰਦੀ ਐ ਐਤਕੀ ਬਾਈ?
ਹਾਂਜੀ। ਦੂਜੇ ਸੂਏ ਸੂਣ ਵਾਲੀ ਹੈ ਜੀ।
ਦੂਜਾ ਸੂਆ ਇਹਨੇ ਸੂਣਾ ਵਾ।
ਹਾਂਜੀ।
ਪਹਿਲੇ ਸੂਏ ਕਿੰਨਾ ਕੋਈ ਦੁੱਧ ਚੋਲਿਆ ਸੀ ਬਾਈ?
ਇਹ ਨੌ ਦਸ ਕਿਲੋ ਚੋਇਆ ਜੀ।
ਪਹਿਲੇ ਸੂਏ ਦੇ ਵਿੱਚ ਵੀ ਕਹਿਣ ਤੋਂ ਭਾਵ ਗਿਆਰਾਂ ਬਾਰਾਂ ਕਿਲੋ ਦੁੱਧ ਐਤਕੀ ਦੇ ਦੂਗੀ ਹਨਾ?
ਹਾਂਜੀ ਹਾਂਜੀ। ਹਾਂਜੀ।
ਹਾਂ, ਵੀ ਇੰਨਾ ਕੋਈ ਦੇਣਾ ਨੇ ਕਰਮ ਵਾਲੀ। ਦਿਨ ਕਿੰਨੇ ਪਏ ਇਹਦੇ ਬਈ ਹਜੇ?
ਹਾਂਜੀ। ਦਿਨ ਦੇ ਬਾਅਦ ਚਾਰ ਪੰਜ ਕੀ ਆ ਜੀ।
ਚਾਰ ਪੰਜ ਹੀ ਹੈ, ਠੀਕ ਹੈ ਬਾਈ।
ਹਾਂਜੀ।
ਅੱਛਾ, ਟੀਕਾ ਐਤਕੀ ਭਰਾਇਆ ਕਿ ਸਾਣ ਤੋਂ ਕ੍ਰਾਸ ਕਰਾਈ?
ਨਹੀਂ, ਟੀਕਾ ਭਰਾਇਆ ਜੀ।
ਟੀਕੇ ਤੇ ਰਹਿੰਦੀ ਹੈ, ਠੀਕ ਹੈ ਜੀ। ਜੇ ਕੋਈ ਘਰੇ ਰੱਖਣ ਵਾਲਾ ਲੈ ਜੇ, ਲਾਂਭਾ ਤਾਂ ਨਹੀਂ ਦਿੰਦਾ?
ਹਾਂਜੀ। ਨਾ, ਕੋਈ ਲਾਂਭਾ ਨਹੀਂ, ਬਹੁਤ ਸੀਗਾ, ਜਿੱਧਰੋਂ ਮਰਜ਼ੀ ਬਹਿ ਕੇ ਹੁਣ ਚੋਈ ਜਾਵੇ, ਨਾ ਚੋਈ ਜਾਵੇ ਨਾ।
ਹਾਂ, ਥਣ ਥੁਣ ਫੜੀ ਜਾਂਦੇ ਤੁਸੀਂ, ਕੋਈ ਪਰਵਾਹ ਹੀ ਨਹੀਂ ਹਨਾ?
ਹਾਂਜੀ।
ਹੂੰ ਕੀ ਰੇਟ ਰਹੂਗਾ ਬਾਈ ਇਹਦਾ?
ਚਾਲੀ ਹਜ਼ਾਰ ਜੀ।
ਮਾਣ ਤਾਣ ਹੋ ਜੂ ਮੌਕੇ ਤੇ?
ਹਾਂਜੀ।
ਕੱਢਿਓ ਬਾਹਰੋਂ, ਤੋਰਿਓ ਮਾੜਾ ਖੋਲਿਓ ਨੂੰ।
ਠੀਕ ਹੈ ਜੀ।
ਲੈ ਮਿੱਤਰੋ, ਜਿਹੜੇ ਭਰਾ ਨੇ ਘਰੇ ਦੁੱਧ ਪੀਣ ਨੂੰ ਲੈਣੀ ਹੈ, ਕਈ ਵਾਰੀ ਆਪਾਂ ਸਾਹੀਵਾਲ ਦੇਸੀ ਨਸਲ ਦੀ ਗਾਂ ਦੀ ਭਾਲ ਦੇ ਵਿੱਚ ਹੁੰਨੇ ਆ, ਤਾਂ ਫਿਰ ਉਹ ਭਰਾਵਾਂ ਦੇ ਲਈ ਗਹਿਣਾ ਚੀਜ਼ ਆ। ਠੰਡੀ ਸੀਲ ਆ ਮਿੱਤਰੋ, ਥਣ ਚੰਗਾ ਲੱਗਾ ਹੋਇਆ, ਦਿਨ ਪੰਜ ਚਾਰ ਬਾਕੀ ਹੈ। ਲਿਓ ਮੋੜ ਲਿਓ ਜੀ। ਪਲੀ ਸੰਭੀ ਵਜਨ ਵਾਲੀ ਜਾਨ ਵਾਲੀ ਗਾਂ ਆ ਮਿੱਤਰੋ। ਰੇਟ ਚਾਲੀ ਹਜ਼ਾਰ ਰੁਪਈਆ ਵਾ, ਦੁੱਧ ਗਿਆਰਾਂ ਬਾਰਾਂ ਕਿਲੋ ਠੰਡਾ ਦੇ ਜੂਗੀ, ਕਿਉਂਕਿ ਇਹ ਨਸਲ ਆ ਜਿਹੜੀ ਮਿੱਤਰੋ ਪਿਆਰ ਤੇ ਮੁਹੱਬਤ ਦੀ ਭੁੱਖੀ ਹੁੰਦੀ ਆ। ਵੀ ਜੇ ਤੁਸੀਂ ਕਹੋ ਵੀ ਇਹਨੂੰ ਬਈ ਆਪਾਂ ਘੂਰ ਕੇ ਜਾਂ ਡਰਾ ਕੇ ਚੋਲਾਂਗੇ, ਉਹ ਤਾਂ ਗੱਲ ਤੁਸੀਂ ਦਿਲ ਚੋਂ ਹੀ ਵਹਿਮ ਕੱਢ ਦਿਓ ਵੀ ਤੁਸੀਂ ਇਹ ਗਾਂ ਨੂੰ ਡਰਾ ਕੇ ਧਮਕਾ ਕੇ ਤੇ ਪਿਆਰ ਨਾਲ ਭਾਵਾਂ ਦੀ ਇਹਦੇ ਉੱਤੇ ਮਿੱਤਰੋ ਸੌਂ ਵੀ ਜਾਇਓ ਰਾਤ ਨੂੰ, ਤੁਹਾਨੂੰ ਢੇਕਦੀ ਨਹੀਂ। ਇਹ ਵਾਅਦਾ ਵਾ ਇਹ ਨਸਲ ਦਾ। ਪਰ ਹਾਂ, ਜੇਕਰ ਤੁਸੀਂ ਇਹਨੂੰ ਬਈ ਤੰਗ ਪਰੇਸ਼ਾਨ ਕਰੋਗੇ, ਇਹ ਚੀਜ਼ ਇਹੋ ਜਿਹੀ ਹੁੰਦੀ ਆ, ਇਹ ਮੁਹੱਬਤ ਭਾਲਦੀ ਹੁੰਦੀ ਆ, ਇਹ ਪਿਆਰ ਭਾਲਦੀ ਹੁੰਦੀ ਆ ਇਨਸਾਨ ਦਾ ਵੀ ਮੇਰੇ ਨਾਲ ਜੁੜਿਆ ਰਵੇ। ਇਹ ਇਹੀ ਨਸਲ ਆ ਮਿੱਤਰੋ। ਤੇ ਜਿਹੜੇ ਭਰਾ ਨੇ ਘਰੇ ਰੱਖਣ ਨੂੰ ਲੈਣੀ ਆ, ਫਿਰ ਬਾਈ ਨਾਲ ਰਾਬਤਾ ਕਾਇਮ ਕਰਦਾ ਜੇ। ਗੁਰਤੇਜ ਭਾਈ, ਨੰਬਰ ਕਿੰਨਾ ਆਪਣਾ?
ਅਠਾਨਵੇਂ ਪੰਜ ਬਵੰਜਾ ਪਚਾਨਵੇਂ ਜ਼ੀਰੋ ਪਚਵੰਜਾ।
ਜੀ, ਇੱਕ ਵਾਰੀ ਹੋਰ ਬੋਲ ਦਿਓ ਜੀ।
ਅਠਾਨਵੇਂ ਪੰਜ ਬਵੰਜਾ ਪਚਾਨਵੇਂ ਜ਼ੀਰੋ ਪਚਵੰਜਾ।
ਜੀ, ਠੀਕ ਹੈ ਬਈ, ਇਸ ਨੰਬਰ ਤੇ ਕਰ ਲਿਓ ਬਾਈ ਨਾਲ ਰਾਬਤਾ ਕਾਇਮ ਮਿੱਤਰੋ। ਪਿੰਡ ਥੰਮਣ ਵਾਲਾ, ਜ਼ਿਲ੍ਹਾ ਮੋਗਾ।